ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number 9877988446। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ 5 ਤੋਂ 7 ਫੋਟੋਆਂ, 1 ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਟਰੈਕਟਰ ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ ਫੇਸਬੁੱਕ ਪੇਜ ਖੇਤੀਬਾੜੀ ਦੇ ਸੰਦਾਂ ਦਾ ਕਾਰੋਬਾਰ। ਅੱਜ ਅਸੀਂ ਲੈ ਕੇ ਆਏ ਹਾਂ ਜੀ ਸਵਿਫਟ LDI ਗੱਡੀ ਵਿਕਾਊ ਹੈ, ਡੀਜ਼ਲ ਦੀ ਗੱਡੀ, ਪੰਜਾਬ ਨੰਬਰ ਹੈ ਜੀ, 2013 ਮਾਡਲ, ਨਵੇਂ ਟਾਇਰ ਨੇ, ਫੈਮਿਲੀ ਕਾਰ, 90,000 ਚੱਲੀ, ਏਰੀਆ ਸ਼ੇਰਪੁਰ ਸੰਗਰੂਰ, ਰੇਟ 3,60,000। 95697 98186 ਇਸ ਨੰਬਰ ਤੇ ਫੋਨ ਕਰਕੇ ਗੱਡੀ ਖਰੀਦ ਸਕਦੇ ਹੋ। ਰਾਜਾ ਤੂੜੀ ਵਾਲਾ ਰੀਪਰ ਵਿਕਾਊ ਹੈ ਜੀ, 2021 ਮਾਡਲ। ਰਾਜਾ ਤੂੜੀ ਵਾਲਾ ਰੀਪਰ ਵਿਕਾਊ ਹੈ ਜੀ, 2021 ਮਾਡਲ, 2,60,000 ਰੁਪਏ ਰੇਟ ਮੰਗਿਆ, ਏਰੀਆ ਜੀ ਪਿੰਡ ਚੁੱਗੇ ਕਲਾ ਬਠਿੰਡਾ। 79863 46405 ਇਸ ਨੰਬਰ ਤੇ ਖਰੀਦ ਸਕਦੇ ਹੋ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਨਵੀਂ ਵੀਡੀਓ ਜਲਦੀ ਹੀ ਤੁਹਾਡੇ ਤੱਕ ਪਹੁੰਚ ਸਕੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੈਗਨਰ ਗੱਡੀ ਵਿਕਾਊ ਹੈ ਜੀ, 2008 ਮਾਡਲ ਗੱਡੀ ਹੈ, ਕਾਗਜ਼ ਵਗੈਰਾ ਪੂਰੇ ਨੇ ਜੀ, ਕੰਡੀਸ਼ਨ ਜਮਾ ਓਕੇ ਹੈ, ਰੇਟ 1,25,000, ਏਰੀਆ ਹਨੂਮਾਨਗੜ੍ਹ ਰਾਜਸਥਾਨ। ਬਾਕੀ ਤੁਸੀਂ ਗੱਡੀ ਵੀਡੀਓ ਦੇ ਵਿੱਚ ਦੇਖ ਸਕਦੇ ਹੋ। 97823 96786 ਇਸ ਨੰਬਰ ਤੇ ਫੋਨ ਕਰਕੇ ਤੁਸੀਂ ਵੈਗਨਰ ਗੱਡੀ 2008 ਮਾਡਲ 1,25,000 ਚ ਖਰੀਦ ਸਕਦੇ ਹੋ। ਜ਼ਮੀਨ ਠੇਕੇ ਤੇ ਚਾਹੀਦੀ ਇਸ ਵੀਰ ਨੂੰ, ਏਰੀਆ ਜਲੰਧਰ ਨਕੋਦਰ ਚ। 85449 25034 ਇਸ ਨੰਬਰ ਤੇ ਸੰਪਰਕ ਕਰੋ। ਜੇਕਰ ਕੋਈ ਵੀ ਵੀਰ ਜਲੰਧਰ ਨਕੋਦਰ ਦੇ ਵਿੱਚ ਜ਼ਮੀਨ ਠੇਕੇ ਤੇ ਦੇਣ ਦਾ ਚਾਹਵਾਨ ਹੋਵੇ, ਇਸ ਵੀਰ ਦੇ ਨਾਲ ਸੰਪਰਕ ਜ਼ਰੂਰ ਕਰੇ। scorpio ਗੱਡੀ ਵਿਕਾਊ ਹੈ ਜੀ, ਗੱਡੀ 2014 ਮਾਡਲ ਹੈ, ਪਹਿਲੇ ਨਾਂ ਹੈ, 76,000 ਚੱਲੀ ਹੈ ਜੀ, ਟਾਇਰ ਨਵੇਂ ਨੇ, ਨਵੇਂ ਟਾਇਰ ਨੇ ਜੀ, 76,000 ਚੱਲੀ ਹੈ, 2014 ਮਾਡਲ ਗੱਡੀ ਹੈ ਜੀ, ਏਰੀਆ ਫਰੀਦਕੋਟ ਹੈ, 5,50,000 ਰੁਪਇਆ ਡਿਮਾਂਡ ਹੈ ਜੀ। 95929 81125 ਇਸ ਨੰਬਰ ਤੇ ਫੋਨ ਕਰਕੇ ਤੁਸੀਂ scorpio ਗੱਡੀ 2014 ਮਾਡਲ ਨੂੰ 5,50,000 ਚ ਖਰੀਦ ਸਕਦੇ ਹੋ। Audi Q7 ਗੱਡੀ ਵਿਕਾਊ ਹੈ ਜੀ, 2012 ਮਾਡਲ ਗੱਡੀ ਹੈ, ਦੂਜੇ ਨਾਂ ਹੈ, ਪੰਜਾਬ ਨੰਬਰ ਹੈ ਜੀ, 97,000 ਚੱਲੀ ਹੈ, 97,000 ਚੱਲੀ Audi Q7 ਗੱਡੀ ਵਿਕਾਊ ਹੈ, 2012 ਮਾਡਲ, ਦੂਜੇ ਨਾਂ ਹੈ ਜੀ, ਪੰਜਾਬ ਨੰਬਰ ਹੈ, 10 ਲੱਖ ਰੁਪਏ ਗੱਡੀ ਦਾ ਰੇਟ ਹੈ ਜੀ। 88728 10123 ਇਸ ਨੰਬਰ ਤੇ ਫੋਨ ਕਰਕੇ ਤੁਸੀਂ Audi Q7 ਗੱਡੀ ਹੈ ਜਿਹੜੀ 10 ਲੱਖ ਰੁਪਏ 'ਚ ਖਰੀਦ ਸਕਦੇ ਹੋ। ਸੱਗੂ ਕੰਬਾਈਨ ਵਿਕਾਊ ਹੈ ਜੀ, 2011 ਮਾਡਲ, ਪੰਜਾਬ ਨੰਬਰ, ਏਰੀਆ ਜੀ ਪਿੰਡ ਕੋਟ ਦੂਨਾ ਬਰਨਾਲਾ, ਰੇਟ 6 ਲੱਖ ਰੁਪਇਆ ਤੇ ਬਾਕੀ ਸਾਫ਼ ਕੰਡੀਸ਼ਨ ਦੀ ਹੈ ਜੀ। ਮਾਲਕ ਵੀਰ ਕਹਿੰਦਾ ਚਲਾ ਕੇ ਦੇਖ ਕੇ ਲੈ ਆ ਸਕਦੇ ਹੋ। 11 ਮਾਡਲ ਹੈ ਜੀ, ਪੰਜਾਬ ਨੰਬਰ ਹੈ, 70873 99567 ਇਸ ਨੰਬਰ ਤੇ ਫੋਨ ਕਰਕੇ ਤੁਸੀਂ ਕੰਬਾਈਨ ਨੂੰ 6 ਲੱਖ ਰੁਪਏ ਦੇ ਵਿੱਚ ਖਰੀਦ ਸਕਦੇ ਹੋ।
ਹਿਟਾਚੀ ਕੰਪਨੀ ਦਾ AC ਵਿਕਾਊ ਹੈ ਜੀ, 1.5 ਟਨ ਦਾ AC ਹੈ, ਏਰੀਆ ਪੱਟੀ ਤਰਨਤਾਰਨ, ਰੇਟ ਹੈ ਜੀ 18,500 ਰੁਪਏ, 18,500 ਰੁਪਏ ਰੇਟ ਮੰਗੇ। ਹਿਟਾਚੀ ਕੰਪਨੀ ਦਾ AC ਵਿਕਾਊ ਹੈ 1.5 ਟਨ ਦਾ। ਬਾਕੀ ਤੁਸੀਂ ਨੰਬਰ ਨੋਟ ਕਰ ਲਓ, ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ ਤੇ AC ਨੂੰ ਖਰੀਦ ਸਕਦੇ ਹੋ। 9592874395, ਇਸ ਨੰਬਰ ਤੇ ਫੋਨ ਕਰਕੇ 1.5 ਟਨ ਦਾ AC ਖਰੀਦ ਸਕਦੇ ਹੋ। ਪ੍ਰੀਤ ਕੰਬਾਈਨ ਵਿਕਾਊ ਹੈ ਜੀ, 2006 ਮਾਡਲ। ਪ੍ਰੀਤ ਕੰਬਾਈਨ ਵਿਕਾਊ ਆ, 2006 ਮਾਡਲ ਹੈ, ਟਾਇਰ ਨਵੇਂ ਨੇ, ਇੰਜਨ ਗੇਅਰ ਦੀ ਓਕੇ ਹੈ ਜੀ, ਏਰੀਆ ਮੂਨਕ ਸੰਗਰੂਰ। 9586800131, ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਜਿਹੜੇ ਵੀਰ ਚੈਨਲ ਤੇ ਨਵੇਂ ਹਨ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ। ਮਰੂਤੀ 800 AC ਵਿਕਾਊ ਹੈ ਜੀ, ਗੱਡੀ 0.2 ਇੰਜਨ, ਟਾਇਰ ਨਵੇਂ ਨੇ, 5 ਗੇਅਰ, ਹਾਈ ਸਪੀਡ, ਰੇਟ ਹੈ ਜੀ 30,000, ਏਰੀਆ ਫਾਜ਼ਿਲਕਾ। 30,000 ਰੁਪਏ ਰੇਟ ਰੱਖਿਆ ਗਿਆ ਜੀ। ਨਵੇਂ ਟਾਇਰ ਨੇ, ਫਾਜ਼ਿਲਕਾ ਗੱਡੀ ਖੜੀ ਹੈ, ਤੁਸੀਂ ਦੇਖ ਸਕਦੇ ਹੋ। ਨੰਬਰ ਨੋਟ ਕਰ ਲਓ, 9872170186, ਇਸ ਨੰਬਰ ਤੇ ਫੋਨ ਕਰਕੇ ਮਰੂਤੀ 800 AC ਗੱਡੀ ਤੁਸੀਂ ਖਰੀਦ ਸਕਦੇ ਹੋ। CBR 150 bike ਵਿਕਾਊ ਆ, 2014 ਮਾਡਲ, 60,000 ਰੁਪਏ ਰੇਟ ਰੱਖਿਆ ਗਿਆ, ਏਰੀਆ ਉੱਤਰਾਖੰਡ ਦਿਨੇਸ਼ਪੁਰ, ਉੱਤਰਾਖੰਡ ਦਾ ਹੀ ਨੰਬਰ ਹੈ ਜੀ, 99177 13813, 99177 13813, ਇਸ ਨੰਬਰ ਤੇ ਫੋਨ ਕਰਕੇ CBR 150 bike 2014 model 60,000 ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਬਾਕੀ ਕੰਡੀਸ਼ਨ ਤੁਹਾਡੇ ਸਾਹਮਣੇ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਮਹਿੰਦਰਾ ਏਅਰਫਲੋ 235 ਟਰੈਕਟਰ ਵਿਕਾਊ ਹੈ ਜੀ, 2010 ਮਾਡਲ, ਨਵੀਂ ਬੈਟਰੀ, ਪੰਜਾਬ ਨੰਬਰ, ਰੇਟ ਹੈ ਜੀ 1,70,000। ਬਾਕੀ ਕੰਡੀਸ਼ਨ ਤੁਸੀਂ ਜਾ ਕੇ ਚੈੱਕ ਕਰਕੇ, ਚਲਾ ਕੇ ਖਰੀਦ ਸਕਦੇ ਹੋ ਮੌਕੇ ਤੇ। ਏਰੀਆ ਜੀ ਇੰਦਰਗੜ੍ਹ ਮੋਗਾ, 99145 61669, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਮਹਿੰਦਰਾ ਟਰੈਕਟਰ ਹੈ ਜਿਹੜਾ 1,70,000 ਚ ਖਰੀਦ ਸਕਦੇ ਹੋ। ਸੋਨਾਲੀਕਾ 750 ਟਰੈਕਟਰ ਵਿਕਾਊ ਹੈ ਜੀ, 2012 model, double distributor, power steering, rate ਹੈ ਜੀ 3,75,000, ਏਰੀਆ ਜੀ ਪਿੰਡ ਮੱਲਣ ਕੋਠੇ ਅਮਰਗੜ੍ਹ, 94171 48607, ਇਸ ਨੰਬਰ ਤੇ ਫੋਨ ਕਰਕੇ ਸੋਨਾਲੀਕਾ 750 ਟਰੈਕਟਰ 2012 ਮਾਡਲ ਨੂੰ 3,75,000 ਰੁਪਏ ਦੇ ਵਿੱਚ ਤੁਸੀਂ ਇਹ ਟਰੈਕਟਰ ਹੈ ਜਿਹੜਾ ਇਸ ਨੰਬਰ ਤੇ ਕਾਲ ਕਰਕੇ ਖਰੀਦ ਸਕਦੇ ਹੋ ਜੀ। 12 ਕਿੱਲੇ ਜ਼ਮੀਨ ਵਿਕਾਊ ਹੈ ਜੀ, 8 ਕਿੱਲੇ ਰੋਡ ਦਾ ਫਰੰਟ, ਵਿੱਚ ਮੋਟਰ, ਨਹਿਰ ਦਾ ਪਾਣੀ, ਪਿੰਡ ਦੀ ਨਿਆਈ ਵਾਲਾ ਵਾਹਣ ਹੈ ਜੀ, ਪਿੰਡ ਧਨੌਲਾ ਬਰਨਾਲਾ। ਰੇਟ ਹੈ ਜੀ 42 ਲੱਖ ਰੁਪਇਆ ਕਿੱਲੇ ਦਾ, ਤਕਸੀਮ ਟੱਕ ਹੈ ਜੀ। 98727 84692, ਇਸ ਨੰਬਰ ਤੇ ਫੋਨ ਕਰਕੇ 12 ਕਿੱਲੇ ਜ਼ਮੀਨ ਵਿੱਚ ਨਹਿਰ ਦਾ ਪਾਣੀ ਤੇ ਮੋਟਰ, ਤਕਸੀਮ ਟੱਕ, 42 ਲੱਖ ਰੁਪਏ ਨੂੰ ਤੁਸੀਂ ਕਿੱਲਾ ਖਰੀਦ ਸਕਦੇ ਹੋ। ਪਿੰਡ ਦੀ ਨਿਆਈ ਵਾਲਾ ਵਾਹਣ ਹੈ ਜੀ, ਏਰੀਆ ਪਿੰਡ ਧਨੌਲਾ ਬਰਨਾਲਾ ਦੇ ਵਿੱਚ ਇਹ ਜ਼ਮੀਨ ਹੈ। ਜਾ ਕੇ ਤੁਸੀਂ ਮਾਲਕ ਵੀਰ ਦੇ ਨਾਲ ਡੀਲ ਕਰ ਸਕਦੇ ਹੋ, 42 ਲੱਖ ਰੁਪਏ ਨੂੰ ਕਿੱਲਾ ਜਿਹੜਾ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਜੀ, ਕਮੈਂਟ ਕਰਕੇ ਜਰੂਰ ਦੱਸੋ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ ਜੀ।
ਸੋ ਜਿਹੜੇ ਵੀ ਚੈਨਲ ਦੇ ਨਾਲ ਜੁੜੇ ਹੋਏ ਨੇ, ਵੀਡੀਓ ਨੂੰ ਸ਼ੇਅਰ, ਲਾਈਕ ਕਰ ਰਹੇ ਨੇ, ਸੋ ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਉਮੀਦ ਹੈ ਤੁਸੀਂ ਅੱਗੇ ਤੋਂ ਵੀ ਐਦਾਂ ਹੀ ਸਪੋਰਟ ਕਰੋਗੇ। ਜੇਕਰ ਤੁਸੀਂ ਐਡ ਕਰਵਾਉਣਾ ਚਾਹੁੰਦੇ ਹੋ ਤਾਂ WhatsApp number note ਕਰ ਲਓ, 9877988446। ਇਸ ਨੰਬਰ ਤੇ 5 ਤੋਂ 7 ਫੋਟੋਆਂ ਫੋਨ ਟੇਢਾ ਕਰਕੇ ਬਣਾਉਣੀਆਂ ਨੇ ਤੇ ਫੋਨ ਟੇਢੇ ਕਰਕੇ ਹੀ ਪ੍ਰੋਪਰ ਵੀਡੀਓ ਬਣਾਉਣੀ ਹੈ ਜੀ। ਜੇਕਰ ਕੋਈ ਵੀ ਵੀਰ ਜ਼ਮੀਨ, ਪਲਾਟ, ਕੋਠੀ ਦੀ ਐਡ ਕਰਵਾਉਣਾ ਚਾਹੁੰਦਾ ਹੋਵੇ ਤਾਂ ਤੁਸੀਂ ਜ਼ਮੀਨ ਦੇ ਵਿੱਚ ਪਾਣੀ ਦਾ ਕੀ ਸਾਧਨ ਹੈ, ਕੋਈ ਰੋਡ ਵਗੈਰਾ ਲੱਗਦਾ, ਇਹਦੀ ਸਾਨੂੰ ਵੀਡੀਓ ਬਣਾ ਕੇ ਭੇਜੋ, ਸਾਰੀ ਜਾਣਕਾਰੀ ਦਿਓ, ਪੂਰਾ ਐਡਰੈਸ ਭੇਜੋ ਆਪਣਾ, ਤਾਂ ਕਿ ਤੁਹਾਡੀ ਐਡ ਅਸੀਂ ਆਪਣੇ ਚੈਨਲ ਤੇ ਲਾ ਦਈਏ, ਤੁਹਾਡੀ ਹਰ ਇੱਕ ਚੀਜ਼ ਜਲਦੀ ਸੇਲ ਹੋ ਸਕੇ। ਤੇ ਇੱਕ ਜਿਹੜਾ ਰੇਟ ਹੁੰਦਾ ਜੀ, ਮਾਰਕੀਟ ਦੇ ਹਿਸਾਬ ਨਾਲ ਰੱਖਿਆ ਕਰੋ। ਕਈ ਵੀਰ ਵਧਾ ਚੜਾ ਕੇ ਲਾ ਦਿੰਦੇ ਰੇਟ। ਸੋ ਵੀਰਾਂ ਨੂੰ ਬੇਨਤੀ ਹੈ, ਰੇਟ ਮਾਰਕੀਟ ਦੇ ਹਿਸਾਬ ਨਾਲ ਹੀ ਰੱਖਿਆ ਕਰੋ ਜੀ, ਤਾਂ ਕਿ ਤੁਹਾਡੀ ਹਰ ਇੱਕ ਚੀਜ਼ ਜਲਦੀ ਆਸਾਨੀ ਦੇ ਨਾਲ ਘਰ ਬੈਠੇ ਸੇਲ ਹੋ ਸਕੇ। ਸੋ ਜਿਹੜੇ ਵੀਰ ਵੀਡੀਓ ਨੂੰ ਸ਼ੇਅਰ ਕਰਦੇ ਆ ਰਹੇ ਨੇ, ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਤੇ ਇੱਕ ਹੋਰ ਬੇਨਤੀ ਹੈ ਵੀਰਾਂ ਨੂੰ ਜੀ, ਜਿਹੜਾ ਤੁਸੀਂ ਵੀਡੀਓ ਦੇ ਵਿੱਚ 9877988446 ਇਹ ਨੰਬਰ ਦੇਖ ਰਹੇ ਹੋ, ਇਹ ਸਿਰਫ ਐਡ ਕਰਵਾਉਣ ਦੇ ਲਈ ਹੈ। ਤੁਸੀਂ ਉੱਤੇ ਦਿੱਤੇ ਨੰਬਰਾਂ ਦੀ ਜਾਂਚ ਕਰਿਆ ਕਰੋ, ਉੱਥੇ ਮਾਲਕਾਂ ਦੇ ਨੰਬਰ ਹੁੰਦੇ ਨੇ ਜੀ, ਸਾਰੀ ਜਾਣਕਾਰੀ ਹੁੰਦੀ ਹੈ, ਏਰੀਆ, ਰੇਟ ਵਗੈਰਾ ਸਾਰਾ ਕੁਝ ਦੱਸਿਆ ਹੁੰਦਾ ਤਾਂ ਹਾਲੀ ਸਾਈਡ ਇਸ ਨੰਬਰ ਦੇ ਉਸ ਤੇ ਕਾਲ ਕਰਿਆ ਕਰੋ, ਇਹ ਨੰਬਰ ਐਡ ਕਰਵਾਉਣ ਦੇ ਲਈ। ਸੋ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ। ਇਸੇ ਤਰ੍ਹਾਂ ਜਲਦੀ ਮਿਲਦੇ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ, ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।